ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਅੱਜ ਦੀ ਵੀਡੀਓ ਜਿਹੜੀ ਆਪਾਂ ਸਾਹਮਣੇ ਤੁਸੀਂ ਸਕਰੀਨ ਤੇ ਵਹਿੜ ਦੇਖਦੇ ਆ ਜੀ, ਪਹਿਲਾ ਸੂਆ ਸੂਈ ਵੀ ਹੈ ਤੇ ਬਹੁਤ ਸੋਹਣੀ ਚਮਕ ਵਾਲੀ ਵੱਛੀ ਵਿਕਾਊ ਹੈ ਜੀ। ਇੱਕ ਘਰੇਲੂ ਪਰਿਵਾਰ ਆ ਬਾਈ ਜੀ, ਮਿਹਨਤ ਮਜ਼ਦੂਰੀ ਕਰਦੇ ਆ ਬਾਈ ਜੀ। ਤੇ ਅੱਗੇ ਵੀ ਆਪਾਂ ਵੀਰ ਦੇ ਘਰੋਂ ਇੱਕ ਬਿਨਾਂ ਬੱਚੇ ਤੋਂ ਵਹਿੜ ਦੀ ਵੀਡੀਓ ਪਾਈ ਸੀ ਤੇ ਦੂਜੀ ਵੀਡੀਓ ਬਣਾ ਰਹੇ ਆ ਆਪਾਂ ਬਾਈ ਦੇ ਘਰੋਂ। ਤੇ ਬਹੁਤ ਸੋਹਣੀ ਇੱਕ ਵਹਿੜ ਫੋਰ ਸੇਲ ਹੈ ਜੀ। ਤੇ ਜ਼ਿਆਦਾ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੱਸਾਂਗੇ। ਇਹਨੂੰ ਤਕਰੀਬਨ 20 ਦਿਨ ਹੋ ਗਏ ਹੋਣੇ ਆ ਜੀ ਸੂਈ ਨੂੰ। ਉਹ ਸਾਹਮਣੇ ਵੱਛਾ ਜੀ, ਤਾਜ਼ੀ ਸੂਈ ਵੀ ਹੈ। ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦਿੰਨੇ ਆ। ਤੇ ਪਹਿਲਾਂ ਤੁਹਾਨੂੰ ਵਹਿੜ ਆ ਜਿਹੜੀ ਤੋਰ ਕੇ ਵਿਖਾਉਣੇ ਆ। ਆਜੋ ਬਾਈ ਜੀ, ਤੋਰਿਓ ਵਹਿੜ। ਤੇ ਥਣ ਲੇਵਾ ਵੇਖੋ ਕਿਸਾਨ ਵੀਰੋ, ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈ, ਮੋਟਾ ਲੱਗਿਆ ਤੇ ਛੋਟਾ ਛੋਟਾ ਬਸ ਸਿੰਗ ਹੈ ਜੀ ਇੱਕ ਬੇਮਾਮੂਲੀ ਜਿਹਾ। ਤੇ ਪਹਿਲਾ ਸੂਆ ਸੂਈ ਵੀ ਹੈ, ਬੜੀ ਸੋਹਣੀ ਵਹਿੜ ਹੈ। ਥੋੜਾ ਜਿਹਾ ਕੈਮਰੇ ਤੋਂ ਕਰਦੀ ਹੈ ਤੇ ਬੜੀ ਸੋਹਣੀ ਵਹਿੜ ਹੈ ਜੀ। ਜਾਤ ਕੁਆਲਿਟੀ ਨਾ ਬਾਹਲੀ ਜਾਤ ਚ ਹੈ ਤੇ ਨਾ ਬਾਹਲੀ ਕ੍ਰਾਸ ਚ, ਬੜੀ ਸੋਹਣੀ ਵਹਿੜ ਹੈ ਜੀ। ਥਣ ਲੇਵਾ ਕਿਸਾਨ ਵੀਰੋ ਚੈੱਕ ਕਰੋ। ਹਾਈਟ ਲੈਂਥ ਆ ਜਿਹੜੀ ਮੀਡੀਅਮ ਹੈ ਪਹਿਲੇ ਸੂਏ ਦੇ ਹਿਸਾਬ ਨਾਲ, ਨਾ ਤਾਂ ਬਹੁਤੀ ਵੱਡੀ ਹੈ ਤੇ ਨਾ ਬਾਹਲੀ ਛੋਟੀ ਵਹਿੜ ਹੈ ਜੀ। ਵੇਲ ਲੈਂਥ ਚੰਗੀ ਹੈ, ਥਣ ਲੇਵਾ ਬਹੁਤ ਚੰਗਾ। ਬਾਕੀ ਤੁਹਾਨੂੰ ਨੇੜੋਂ ਵਿਖਾਉਣੇ ਕਿਸਾਨ ਵੀਰੋ, ਲੇਵੇ ਤੇ ਨਾੜਾਂ ਵੇਖ ਲਓ, ਕਹਿਰਾ ਕਹਿਰਾ ਤੇ ਵਿੱਥੀ ਤੇ ਪੂਰੀ ਤੇ ਥਣ ਲੱਗਿਆ ਕਿਸਾਨ ਵੀਰੋ। ਬੜੀ ਸੋਹਣੀ ਵਹਿੜ ਆ। ਆਹ ਬੱਚਾ ਬਾਈ ਜੀ, ਬੱਚਾ ਠਾਇਓ ਮਾੜਾ ਜਿਹਾ। 20 ਕੁ ਦਿਨ ਬਾਈ ਜੀ ਦੇ ਦੱਸਣ ਮੁਤਾਬਕ ਵਹਿੜ ਨੂੰ ਸੂਈ ਨੂੰ ਹੋ ਗਏ ਆ। ਤੇ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦਿੰਨੇ ਆ ਕਿਸਾਨ ਵੀਰੋ। ਹਾਂਜੀ, ਆਜੋ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਆਪਣਾ ਜੀ ਨਾਂ ਦੱਸੋ ਬਾਈ ਜੀ।
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ। ਤੇ ਇੱਕ ਬਾਈ ਜੀ ਆਪਾਂ ਪਹਿਲਾਂ ਤੁਹਾਡੇ ਘਰੋਂ ਇੱਕ ਵਹਿੜ ਦੀ ਵੀਡੀਓ ਪਾਈ ਸੀ ਜੀ।
ਹਾਂਜੀ।
ਤੇ ਉਹ ਸੇਲ ਹੋ ਗਈ ਸੀ?
ਸੇਲ ਹੋ ਗਈ ਸੀ ਜੀ।
ਅੱਛਾ ਜੀ।
ਦੂਜੇ ਫੋਨ ਤੇ ਹੋ ਗਈ ਸੀ।
ਦੂਜੇ ਫੋਨ ਤੇ ਹੀ ਹੋ ਗਈ ਸੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਹੈ ਜੀ ਜਿਹੜੀ ਆਪਣੀ ਵਹਿੜ ਵੇਚ ਰਹੇ ਆਪਾਂ?
ਇਹ ਜੀ ਪਹਿਲੇ ਸੂਏ ਆ।
ਅੱਛਾ ਜੀ।
ਆਹ ਬੱਚਾ ਇਹਦਾ ਜੀ।
ਤੇ ਸੂਈ ਨੂੰ ਤਕਰੀਬਨ ਬਾਈ ਜੀ ਕਿੰਨੇ ਦਿਨ ਹੋ ਗਏ ਹੋਣੇ ਊਂ ਤਾਂ ਆਪਾਂ ਨੂੰ?
20 ਦਿਨ ਹੋ ਗਏ ਜੀ।
20 ਦਿਨ ਹੋ ਗਏ ਜੀ।
ਹਾਂਜੀ।
ਹਜੇ ਜਾਣੀ ਕਿ ਦੁੱਧ ਕਿਸਾਨ ਵੀਰੋ ਕੋਈ ਵੀ ਪਸ਼ੂ ਆ ਸਹੀ ਮਹੀਨੇ ਤੋਂ ਪੀਕ ਲੈਵਲ ਤੇ ਪਸ਼ੂ ਆਉਂਦਾ ਤੇ ਹਜੇ ਕੋਈ ਦੁੱਧ 5 ਤੋਂ 4 ਕਿਲੋ, 2 ਕਿਲੋ, 2.5 ਕਿਲੋ ਦੁੱਧ ਹੋਰ ਵਧਣ ਦੀ ਕਪੈਸਿਟੀ ਹੈਗੀ ਹੈ। ਇਸ ਟਾਈਮ ਦੁੱਧ ਕਿੰਨਾ ਬਾਈ ਜੀ ਇਹਦੇ ਥੱਲੇ ਜਿਹੜਾ?
ਥੱਲੇ ਹੈਗਾ 13-14 ਲੀਟਰ ਜੀ।
13 ਤੋਂ 14 ਕਿਲੋ ਦੁੱਧ ਹੈ ਜਿਹੜਾ।
ਇੱਥੇ ਜੀ, ਇੱਥੇ ਹੀ ਹੈ ਬਸ।
ਠੀਕ ਹੈ ਜੀ, ਆਪਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ। ਸੀਲ ਠੰਡੀ ਜੀ?
ਠੰਡੀ ਆ ਵੀ ਆ ਵੇਖੋ ਜੀ।
ਅੱਛਾ ਜੀ, ਐਂ ਹੱਥ ਲਾਈ ਜਾਂਦੇ ਜੀ।
ਹਾਂਜੀ, ਐਂ ਸਾਡੇ ਜਵਾਕ ਵੀ ਇਹਨੂੰ ਸਾਂਭਦੇ ਜੀ।
ਠੀਕ ਹੈ ਜੀ। ਤੇ ਇਹ ਬਾਈ ਜੀ ਮੰਨ ਲਓ ਵੀ ਆਪਣੇ ਬੁੜੀਆਂ ਹੀ ਚੋਂਦੀਆਂ ਜੀ?
ਬੁੜੀਆਂ ਚੋਂਦੀਆਂ, ਮੈਂ ਤਾਂ ਮੰਡੀ 'ਚ ਗਿਆ ਸੀ।
ਠੀਕ ਹੈ ਜੀ।
ਮੇਰੇ ਮਗਰੋਂ ਸੂਈ ਆ।
ਹਾਂ।
ਤੇ ਹੁਣ ਇਹਦੀ ਰਾਇ ਕਰ ਲਈ ਸੀ ਵੇਚਣ ਦੀ।
ਚਲੋ ਠੀਕ ਹੈ ਜੀ।
ਹਾਂ, ਬੁੜੀਆਂ ਚੋਂਦੀਆਂ।
ਠੀਕ ਹੈ ਜੀ। ਕਿਸਾਨ ਵੀਰੋ, ਆਪਣਾ ਫਰਜ਼ ਹੈ ਵੀਡੀਓ ਬਣਾਉਣ ਦਾ, ਆਪਾਂ ਵੀਡੀਓ ਬਣਾਤੀ ਹੈ। ਬੜੀ ਸੀਲ ਸਲੱਗ ਵਹਿੜ ਆ, ਥੋੜਾ ਜਿਹਾ ਕ੍ਰਾਸ ਅੰਗ ਆ ਤੇ ਨਿੱਕਾ ਨਿੱਕਾ ਸਿੰਗ ਆ, ਬਸ ਜਿਵੇਂ ਆਪਾਂ ਕਹਿ ਦਈਏ ਜੀ ਦੋ ਉਂਗਲ ਦੇ ਪੋਟੇ ਹੁੰਦੇ ਆ। ਤੇ ਬੜੀ ਸੋਹਣੀ ਵਹਿੜ ਹੈ। ਜੇ ਕਿਸੇ ਵੀ ਕਿਸਾਨ ਵੀਰ ਦੇ ਚੱਲਦੀ ਹੋਵੇ, ਦੁੱਧ ਪੀਣ ਵਾਲੇ ਬੰਦੇ ਨੂੰ ਬੜੀ ਚੰਗੀ ਵੈੜ ਆ ਜੀ, ਬੜੀ ਸੀਲ ਸਲਾਗਾ। ਵੇਖੋ ਵੀ ਐਂ ਹੱਥ ਮਾਰੀ ਚੱਲੋ, ਇੱਕ ਧੱਕੇ ਮਾਰੀ ਜਾਂਦਾ ਬਾਈ ਜੀ, ਫੇਰ ਵੀ ਨਹੀਂ ਪਾਸੇ ਹਟਦੀ। ਤੇ ਬੜੀ ਸੋਹਣੀ ਵੈੜ ਆ ਕਿਸਾਨ ਵੀਰੋ। ਆਪਣਾ ਕੰਮ ਆ ਵੀਡੀਓ ਬਣਾਉਣ ਦਾ, ਮੁੱਲ ਆ ਜਿਹੜਾ ਆਪਾਂ ਬਾਈ ਜੀ ਤੋਂ ਪੁੱਛ ਕੇ ਤੁਹਾਨੂੰ ਦੱਸਦੇ ਆਂ। ਤੇ ਜੇ ਕਿਸੇ ਵੀਰ ਨੂੰ ਜਚੇ ਤੇ ਆਪਾਂ ਬਾਈ ਜੀ ਦਾ ਜਿਹੜਾ ਫੋਨ ਨੰਬਰ ਆ ਉਹ ਸਕਰੀਨ ਤੇ ਲਾਵਾਂਗੇ, ਤੇ ਬਾਈ ਜੀ ਨਾਲ ਸੰਪਰਕ ਕਰਕੇ ਤੁਸੀਂ ਜਿਹੜਾ ਜਾਨਵਰ ਆ ਖਰੀਦ ਸਕਦੇ ਆ। ਤੇ ਮੁੱਲ ਇਹਦਾ ਬਾਈ ਜੀ ਆਪਾਂ ਕੀ ਰੱਖਿਆ ਜੀ?
ਮੁੱਲ ਇਹਦਾ ਬਾਈ 55,000।
55,000 ਰੁਪਈਆ ਮੁੱਲ ਹੈ ਜੀ। ਕਿਸਾਨ ਵੀਰੋ, ਮੁੱਲ ਰੱਖਣ ਦਾ ਫਰਜ਼ ਹੁੰਦਾ ਹਰੇਕ ਬੰਦੇ ਦਾ, ਹਨਾ, ਕੋਈ ਵੀ ਹੁੰਦਾ ਜਿਹੜਾ ਮੁੱਲ ਕੀਤਾ ਜਾਂਦਾ। ਤੇ ਜਦੋਂ ਆਪਾਂ ਬਾਈ ਜੀ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਸਕਰੀਨ ਤੇ ਲਾਵਾਂਗੇ, ਤੁਸੀਂ ਬਾਈ ਜੀ ਨਾਲ ਕੰਟੈਕਟ ਕਰਕੇ ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਮੁੱਲ ਕਰਨ ਦਾ ਫਰਜ਼ ਹੈ, ਹਰੇਕ ਬੰਦਾ ਕਰਦਾ ਮੁੱਲ ਤੇ ਕਰਨਾ ਵੀ ਚਾਹੀਦਾ। ਤੇ ਬਾਕੀ ਜਿਹੜੀ ਸੌਦਾ ਜਚਾਉਣਾ ਉਹ ਤੁਹਾਡੇ ਵੱਸ ਹੈ। ਤੇ ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਹੈ ਜਿਹੜਾ ਲਾਵਾਂਗੇ। ਦੂਜੇ ਪਾਸੋਂ ਵੀ ਲੇਵਾ ਤੁਹਾਨੂੰ ਵਿਖਾ ਦਿੰਨੇ ਆ ਜੀ, ਬੜੀ ਸੋਹਣੀ ਵਹਿੜ ਹੈ। ਬਾਕੀ ਕਿਸਾਨ ਵੀਰੋ, ਤੁਸੀਂ ਪੈਸੇ ਇਨਵੈਸਟ ਕਰਨੇ ਆ ਤੇ ਸੋਹਣੀ ਤੁਹਾਨੂੰ ਲੱਗਣੀ ਚਾਹੀਦੀ ਹੈ। ਮੈਨੂੰ ਬਹੁਤ ਚੰਗੀ ਵਹਿੜ ਲੱਗੀ, ਥਣ ਥੁਣ ਬੜਾ ਸੋਹਣਾ ਤੇ ਸੀਲ ਸਲੱਗ ਬਹੁਤ ਹੈ ਜੀ। ਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਜੀ।